ਚੱਲੇ ਜੇ?
ਕਿਤੇ ਜਾਵਾਂਗੇ ਨਾ ਢੱਠੇ ਖੂਹ ਚ ਜਾ।
ਸੱਚ ਮੁਬਾਰਕਾਂ ਤੈਨੂੰ। ਕਾਹਦੀਆਂ? ਲੈ ਤੇਰਾ ਲਈ ਮੰਗਣੀ ਵਿਆਹ ਦੇ। ਵਧੀਆ ਕਰਕੇ ਥੋੜੇ ਲਿਆਏ ਆ।
ਓਏ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਹੂੰ ਹੂੰ ਹਰਜੀਤ ਕੌਰ ਜੀ ਤਿਆਰ ਹੋ ਚੁੱਕੇ, ਕਿੱਥੇ ਚੱਲੇ ਜੇ?
ਕਿਤੇ ਜਾਵਾਂਗੇ ਨਾ ਢੱਠੇ ਖੂਹ ਚ ਜਾਵਾਂਗੇ ਜਾਂ ਕਿਤੇ ਜਾਵਾਂਗੇ।
ਢੱਠੇ ਖੂਹ ਚ ਨਹੀਂ ਜਾਣਾ ਬੇਬੇ।
ਜਾ ਕੇ ਕਦੋਂ ਦਾ ਤੈਨੂੰ ਕਿਹਾ ਗੱਟੂ ਜਾ ਪਾਏ ਆ। ਚਲੋ ਪਾਓ ਉੱਥੇ।
ਚੱਕ ਲੈਂਦੀ ਸ਼ਾਲ ਜਿਹਾ ਤੇ ਤੁਰ ਪੈਂਦੀ ਸਿੱਧੀ ਜੀ ਹੋ ਕੇ। ਸਵੇਰ ਦੀ ਗਈ ਮੋਗੇ, ਹੁਣ ਆਈ ਤੂੰ ਇਸ ਟਾਈਮ, ਠੀਕ ਆ ਨਾ?
ਕਿਹੜੇ ਟਾਈਮ ਆਈ ਆ?
ਤੇ ਹੁਣ ਫੇਰ ਤੂੰ ਚੱਲੀ ਆ ਟਾਈਮ ਨਾਲ।
ਮੈਂ ਦੁਪਹਿਰ ਦੀ ਘਰੇ ਬੈਠੀ, ਮੈਂ ਆਪਦਾ ਕੰਮ ਧੰਦਾ ਨਹੀਂ ਕੋਈ ਕਰਨਾਗਾ।
ਬਾਅਦ ਦੁਪਹਿਰ ਦੀ ਘਰੇ ਬੈਠੀ ਇੱਥੇ ਕੋਈ ਇਹਨੇ ਰੁਪਈਏ ਦਾ
ਉਹ ਸਾਰੀਆਂ ਗਾਵਾਂ ਚਵਾ ਕੇ ਆਈ ਉਹਦੇ ਨਾਲ।
ਉਹ ਅੱਗੇ ਤਾਂ ਤੇਰੀਆਂ ਹੀ ਚੋਈਆਂ ਹੁੰਦੀਆਂ ਨਾ ਰੋਜ਼, ਜਿਹੜਾ ਅਸੀਂ ਦੁੱਧ ਪੀਂਦੇ ਆ ਤੇ ਅਗਰ ਅਸੀਂ ਵੀ ਉਡੀਕਦੇ ਰਹਿੰਦੇ ਕਦੋਂ ਮੰਮੀ ਉੱਠੂਗੀ ਤੇ ਚੋ ਕੇ ਆਊਗੀ ਮੱਝਾਂ ਤੇ ਸਾਨੂੰ ਦੁੱਧ ਮਿਲੂਗਾ ਗਰੀਬਾਂ ਨੂੰ।
ਪੁੱਛ ਉਹਨੂੰ। ਉਹ ਪੁੱਛ ਲੈ ਜਿਹੜਾ ਗਵਾਹ ਕੋਲੇ ਹੈਗਾ।
ਚਵਾ ਕੇ ਆਈਏ ਮੱਝਾਂ? ਉਹ ਕਹਿੰਦਾ ਨਹੀਂ।
ਪੁੱਛ।
ਨਾ ਹਾਂ ਕਰਾ ਦੂੰ ਨਾ।
ਉਹਨੂੰ ਕਹਿ ਵੀ ਸਹੁੰ ਖਾ ਵੀ ਨਹੀਂ ਚਵਾ ਕੇ ਆਈ।
ਸੌਂ ਖਾ ਚਵਾਈਆਂ ਸੌਂ ਖਾ ਗਈ ਸੱਚੀ।
ਤੇ ਉੱਠ ਕੇ ਪਾਏ ਨਹੀਂ ਜਾਂਦੇ ਗੱਟੂ ਜਾਲੂ ਦੇ ਤੂੰ।
ਆ ਪਾ ਦੇ ਆਰਗੈਨਿਕ ਆਲੂ ਦੇ ਕੇ ਆਉਣੇ ਆ, ਕਿੰਨਾਂ ਨੂੰ ਦੇ ਕੇ ਆਉਣੇ ਆ?
ਕਿਸੇ ਨੂੰ ਦੇਵਾਂਗੇ ਹੀ।
ਚਲੋ ਦੱਸ ਦੇ ਤੁਹਾਨੂੰ ਕਿੰਨੂੰ ਦੇ ਕੇ ਆਉਣੇ ਆ। ਵਧੀਆ ਜੇ ਬਨਾਨਾਸ ਪਾਇਓ ਬਈ, ਠੀਕ ਆ? ਕਹਿਣ ਜੇ ਇਹ 2 ਕਿਲੋ ਹੋ ਗਏ, ਕਿਲੋ ਕਰ ਦਿਓ, ਬਹੁਤ ਆ। ਰਾਜਾ ਨਾਲ ਉਹਨਾਂ ਸਾਰੇ ਟੱਬਰ ਨੇ ਕਹਿਣਾ ਇਹ ਵਧੀਆ ਜੇ।
ਬੇਬੇ, ਅੱਜ ਕਿਰਪ ਹੋਈ ਆ ਪੂਰੀ ਹੈ।
ਹਾਂ, ਵਾਧੂ ਵਾਧੂ ਵਾਧੂ।
ਗੱਗੂ ਫੈਮਿਲੀ ਵੱਲੋਂ।
ਸੱਚ ਮੁਬਾਰਕਾਂ ਤੈਨੂੰ। ਲੈ ਤੇਰਾ ਲਈ ਮੰਗਣੀ ਵਿਆਹ ਦੇ।
ਹਰਮਨ ਹੀ ਘਰ ਆਇਆ।
ਵਧਾਈਆਂ ਗੱਗੂ ਤੈਨੂੰ।
ਮੈਨੂੰ ਜਿਹੜਾ ਕਿਹੜਾ ਵੇ ਤੇਰੀ ਮੰਗਣੀ ਹੋ ਗਈ, ਮੈਂ ਕਿਹਾ ਕੱਲੇ ਡੱਬੇ 'ਚ ਨਹੀਂ ਹੋ ਗਈ ਆ ਤੇਰੇ।
ਗੱਗੂ, ਵਧਾਈਆਂ ਤੈਨੂੰ ਬਹੁਤ ਬਹੁਤ।
ਨਹੀਂ, ਫਲਾਂ ਵਾਲੀ ਟੋਕਰੀ ਨਾ।
ਦੱਸ।
ਵਧੀਆ ਕਰਕੇ ਥੋੜੇ ਲਿਆਏ ਆ।
ਓਏ
ਹੁਣ ਤੁਸੀਂ ਆ ਜਾਓ, ਹੋਰ ਲੈ ਆਇਓ।
ਐਡੇ ਐਡੇ ਆਲੂ ਨਿਕਲੇ, ਵੇਖ ਲੈ।
ਐਡਾ ਆਲੂ ਆ ਗੱਗੂ ਤੇਰੇ ਮੂੰਹ।
ਜਿੱਡਾ sanover ਦਾ ਸਿਰ ਆ ਨਾ, ਓਡਾ ਆਲੂ ਨਿਕਲੇ ਸੀ ਭਰਾਵਾ, ਓਡਾ ਓਡਾ ਆਲੂ ਹੀ ਇਹ ਚ।
ਵੱਡਾ ਆਲੂ ਲਿਆਂਦਾ ਨੀ।
ਇਹ ਜਸਪਾਲ ਦੀ ਫੈਮਿਲੀ ਦਾ ਆਲੂ ਆ।
ਉਹ ਗੁਰੂਆ ਰੱਖਦੇ ਵਿੱਚ ਜਸਵਾਲ ਕੀ ਦੋ ਦਿਨ ਡੰਗਾਂ ਦੀ ਸਬਜ਼ੀ ਬਣ ਜਾਣੀ ਇਹਦੇ ਨਾਲ।
ਇਹ ਤਾਂ ਕੁਛ।
ਜੀਆਂ ਭਾਤ ਭਾਤ ਤਰ੍ਹਾਂ ਦੀਆਂ ਆ ਚੁੱਕੀਆਂ ਨੇ ਕਹਿੰਦੇ ਮੇਰੇ ਵੀਰੋ। ਦਰਸ਼ਕ ਵੀਰ ਵੀ ਹੌਲੀ ਹੌਲੀ ਪਹੁੰਚ ਜਾਣਗੇ। ਇਹ ਆ ਬੇਬੀ, ਓ ਯਾ ਬੇਬੀ, ਗੋ ਬੇਬੀ ਗੋ। ਲਓ ਵੀ ਫਾਸ ਫੂਸ ਕੇ ਸੈੱਟ ਹੋ ਕੇ ਬਹਿ ਜਾਈਏ। ਰੋਟੀ ਆਉਣ ਲੱਗੀ ਇੱਧਰ, ਰੋਟੀ ਸੱਚ ਆ ਜਾਏਗੀ ਹੌਲੀ ਹੌਲੀ। ਸਬਜ਼ੀ ਆ ਗਈ, ਓ ਮਹਾਰਾਜ ਰੋਟੀ ਵੀ ਆ ਗਈ ਜੀ, ਆ ਗਈ। ਪ੍ਰਸ਼ਾਦੇ ਵੀ ਆ ਗਏ, ਦਰਸ਼ਕ ਵੀਰ ਵੀ ਪਹੁੰਚ ਗਏ ਸਾਰੇ। ਨਾਲ ਹੀ ਮਿੱਠਾ, ਵਾਹ ਜੀ ਵਾਹ, 5 ਸਟਾਰ ਨਾਲ ਘੱਟ ਫੀਲਿੰਗ ਨਹੀਂ ਦਵਾਈ ਜਾ ਰਹੀ, ਵਾਹ ਜੀ ਵਾਹ, ਕੀ ਬਾਤ ਹੈ। ਤੁਹਾਡੇ ਸਾਰੇ ਪਰਿਵਾਰ ਦੇ ਤੇਰੇ ਘਰ, ਤੇਰੇ ਪਰਿਵਾਰ ਦੇ ਸਾਰੇ ਦੇ।
ਕਦੇ ਕਦੇ ਇੰਨਾ ਕੋ ਇਕੱਠਾ ਵੇਖਿਆ? ਕਦੇ ਇੰਨਾ ਕੋ ਇਕੱਠਾ ਵੇਖਿਆ?
ਨਾ ਨਾ ਜੀ ਨਾ, ਕਿਰਪਾ।
Okay, bye, have a safe journey.
Bye bye
Bye bye
Bye.
bye bye.
bye.
ਹਾਂਜੀ ਗਾਇਜ਼, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਜ਼। ਬਾਕੀ ਗਾਇਜ਼, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।